Welcome ਹੋ ਗਿਆ ਜੀ ਸਾਰੇ ਭਰਾਵਾਂ ਦਾ ਸਾਡੇ ਚੈਨਲ pigeon Unplugged ਤੇ। ਹੋਰ ਵੀਰ ਜੀ, ਕੀ ਹਾਲ ਚਾਲ, ਠੀਕ ਠਾਕ ਜੇ? ਸਾਰੇ ਭਰਾ ਮੇਰੇ ਜਿਹੜੇ ਨਵੇਂ ਚੈਨਲ ਤੇ, ਸਭ ਤੋਂ ਪਹਿਲਾਂ ਵੀਡੀਓ ਕਰੋ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਠੀਕ ਹੈ ਜੀ। ਅੱਜ ਇੱਕ ਨਵਾਂ ਟੌਪਿਕ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ, ਬਹੁਤ ਹੀ ਵਧੀਆ ਟੌਪਿਕ ਜਿਹੜਾ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਹਿੱਟ ਆ ਤੇ ਜਿਹੜਾ ਪੰਜਾਬ 'ਚ ਸਪੈਸ਼ਲੀ ਆਪਣੇ ਬੰਨੇ ਬਹੁਤ ਜ਼ਿਆਦਾ ਚੱਲਦਾ। ਖੇਡ ਇਹਦਾ ਨਾਮ ਆ ਜੀ alubukhare di khed. ਤੇ ਆਪਾਂ ਚੱਲਦੇ ਹਾਂ ਜੀ ਆਪਣੇ ਟੌਪਿਕ ਵੱਲ ਤੇ ਨਾਲੇ ਕਰਦੇ ਹਾਂ ਕੁਝ ਗੱਲਾਂ ਬਾਤਾਂ ਤੇ ਫਿਰ ਤੁਹਾਨੂੰ ਅੱਜ ਨਜ਼ਾਰੇਦਾਰ ਇੱਕ ਚੀਜ਼ ਦੱਸਦੇ ਹਾਂ। ਹਾਂਜੀ ਭਰਾਵੋ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਹੋਰ ਸੁਣਾਓ ਨਵੀਂ ਤਾਜ਼ੀ? ਤੇ ਬਹੁਤ ਹੀ ਵਧੀਆ ਸਿਰਾ ਟੌਪਿਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਖੇਡਾਂ ਤੇ ਜਿਹੜੀਆਂ ਚੀਜ਼ਾਂ ਤੇ ਸਾਡੇ ਪੁਰਾਣੇ ਉਸਤਾਦ ਜਿਨ੍ਹਾਂ ਨੇ ਨਾਂ ਕੱਢਿਆ ਵਾ, ਉਡਾਉਂਦੇ ਰਹੇ ਕਬੂਤਰ, ਉਹੋ ਹੀ ਇੱਕ ਖੇਡ ਤੁਹਾਡੇ ਵਾਸਤੇ ਲੈ ਕੇ ਆਏ ਜੀ, ਆਲੂ ਬੁਖਾਰੇ ਦੀ ਗੇਮ। ਦੇਖੋ ਜੀ, ਇਹਦੇ ਬਾਰੇ ਬੜੀਆਂ ਧਾਰਨਾਵਾਂ ਲੋਕਾਂ 'ਚ ਵੀ ਆਲੂ ਬੁਖਾਰੇ ਨਾਲ ਕਬੂਤਰ ਉੱਡ ਵੀ ਜਾਂਦਾ ਤੇ ਨਹੀਂ ਵੀ ਉੱਡਦਾ, ਠੀਕ ਹੈ ਜੀ। ਪਰ ਵੀਰ ਜੀ, ਜਦੋਂ ਜ਼ਿੰਦਗੀ 'ਚ ਸਕਸੈਸ ਹੋਣਾ ਜਾਂ ਕਿਸੇ ਖੇਤਰ 'ਚ ਸਕਸੈਸ ਹੋਣਾ ਤੇ ਯਾਰ ਰਿਸਕ ਤੇ ਫਿਰ ਲੈਣੇ ਪੈਂਦੇ ਆ, ਰਿਸਕਾਂ ਬਗੈਰ ਕੁਝ ਨਹੀਂ ਜੇ ਮਿਲਦਾ, ਠੀਕ ਹੈ ਜੀ। ਤੇ ਇਹਦੇ ਬਾਰੇ ਤੁਹਾਨੂੰ ਮੈਂ ਪੂਰੀ ਖੇਡ ਦੱਸੂੰਗਾ। ਆਪਾਂ ਤੇ ਯਾਰ ਕਬੂਤਰ ਉਡਾਉਣੇ ਵੀ ਗਰਮੀ 'ਚ ਐਂਡ ਕਰਾਉਂਦੇ ਆ, ਬਹੁਤ ਵਧੀਆ ਉੱਡਦੇ ਆ। ਤੇ ਜਿਵੇਂ ਕਿ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਆਪਾਂ ਪੁਆਇੰਟ ਉਡਾਇਆ ਸੀ ਆ ਐਤਵਾਰ ਇੱਕ, ਤੇ ਆਪਣਾ ਨੰਬਰ ਲੱਗਾ ਉਹ 'ਚ ਇੱਕ। ਸਾਰੇ ਭਰਾਵਾਂ ਦੀ ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜਿਹੜੇ ਸਾਨੂੰ ਦੁਆਵਾਂ ਦਿੰਦੇ ਆ ਤੇ ਵਧੀਆ ਕਮੈਂਟ ਕਰਦੇ ਆ। ਮਨਫੀ ਕਮੈਂਟ ਵਿੱਚ ਆਉਂਦੇ ਪਰ ਕੁਛ ਕੁ ਆਉਂਦੇ, ਚਲੋ ਆਪਾਂ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਨਾ, ਵਧੀਆ ਵੱਲ ਬੰਨੇ ਆਪਾਂ ਜਾਣਾ, ਠੀਕ ਹੈ ਜੀ। ਤੇ ਬਹੁਤ ਵਧੀਆ ਕਬੂਤਰ ਆਪਣੇ, ਗਰਮੀ ਸੀ ਉੱਦਣ ਇੱਥੇ 43 44 ਦੇ ਲਗਭਗ ਸਾਡੇ ਟੈਂਪਰੇਚਰ, ਤੇ ਬਹੁਤ ਵਧੀਆ ਕਬੂਤਰ ਉੱਡ ਕੇ ਬੈਠੇ। ਕੋਈ 18-20 ਛੱਤਾਂ ਦਾ ਮੁਕਾਬਲਾ ਸੀ ਤੇ ਪਹਿਲੇ ਤਿੰਨਾਂ ਨੰਬਰਾਂ 'ਚ ਆਪਾਂ ਵੀ ਆਏ ਹਾਂ ਤੇ ਦੋ ਖੁੱਡੇ ਸਾਡੇ ਆਏ, ਇੱਕ ਆਪਣੇ ਸ਼ਾਗਿਰਦ ਦਾ ਮੁੰਡਾ ਲਵ, ਉਹਦਾ ਵੀ ਨੰਬਰ ਪਿਆ ਤੇ ਆਪਣਾ ਵੀ ਨੰਬਰ ਪਿਆ, ਠੀਕ ਹੈ ਜੀ। ਤੇ ਕੁਛ ਥੋੜ੍ਹਾ ਜਿਹਾ ਮਿਸਹੈਪ ਹੋ ਗਿਆ ਸੀ, ਬੈਡ ਲੱਕ ਹੋ ਗਿਆ ਵੀ ਕਬੂਤਰ ਆਪਣਾ ਇੱਕ 3:30 3:45 ਵਜੇ ਨਹੀਂ ਬਹਿ ਸਕਿਆ ਘਰ, ਮਤਲਬ ਬਾਹਰ ਪੈਰ ਲਾ ਗਿਆ। ਤੇ ਉਹ ਫਿਰ ਤੁਹਾਨੂੰ ਪਤਾ ਕਬੂਤਰ ਕੱਟ, ਕਿਉਂਕਿ ਜਿਹੜੀ ਸਾਡੀ ਘਰ ਦੀ ਕਬੂਤਰਬਾਜ਼ੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਐਵਰੇਜ ਦੀ ਬਾਜ਼ੀ, ਉਹਦੇ ਵਿੱਚ ਕਬੂਤਰ ਘਰ ਬਹਿਣਾ ਜ਼ਰੂਰੀ ਹੁੰਦਾ। ਜਦੋਂ ਕਿ ਆਪਾਂ ਦੜੇ ਕਬੂਤਰ ਛੱਡਦੇ ਹਾਂ ਜਾਂ ਬਾਹਰ ਛੱਡਦੇ, ਉਹਦੇ ਵਿੱਚ ਤੇ ਪਿੰਡ 'ਚ ਕਿਤੇ ਵੀ ਤੇ ਕਬੂਤਰ ਪਾਸ ਹੁੰਦਾ, ਪਰ ਘਰ ਦੀ ਕਬੂਤਰਬਾਜ਼ੀ ਦੇ ਰੂਲ ਥੋੜ੍ਹੇ ਅਲੱਗ ਆ। ਤੇ ਉਹ ਸਾਡੇ ਕਬੂਤਰ ਨੇ ਸਾਡੇ ਘਰ ਨਹੀਂ ਪੈਰ ਲਾਏ। ਅਗਰ ਉਹ ਕਬੂਤਰ ਘਰ ਬਹਿ ਜਾਂਦਾ ਤੇ ਸਾਡਾ ਐਵਰੇਜ 'ਚ ਵੀ ਪਹਿਲਾ ਨੰਬਰ ਸੀ ਤੇ ਬੈਸਟ ਵੀ ਆਪਣਾ ਆ ਜਾਣਾ, ਠੀਕ ਹੈ ਜੀ। ਤੇ ਚਲੋ ਇਹ ਪਾਰਟ ਆਫ ਗੇਮ ਆ, ਸਾਰੀਆਂ ਚੀਜ਼ਾਂ ਉਵੇਂ ਨਹੀਂ ਹੁੰਦੀਆਂ ਜਿਵੇਂ ਬੰਦਾ ਸੋਚਦਾ, ਠੀਕ ਹੈ ਜੀ। ਤੇ ਚਲੋ ਬਹੁਤ ਵਧੀਆ ਫਿਰ ਵੀ ਰਿਜ਼ਲਟ ਲਿਆ। ਬੜੀ ਗਰਮੀ ਸੀ ਯਾਰ, 43 44 ਟੈਂਪਰੇਚਰ ਥੋੜ੍ਹਾ ਨਹੀਂ ਹੁੰਦਾ, ਬੜਾ ਜ਼ਿਆਦਾ ਟੈਂਪਰੇਚਰ ਸੀ ਉਸ ਦਿਨ। ਬੜੇ ਬੜੇ ਕਬੂਤਰ ਤਗੜੇ ਟਾਈਮ ਨਾਲ ਬਹਿ ਗਏ। ਤੇ ਚਲੋ ਇੱਕ ਇਹ ਹੋ ਗਈ, ਤੇ ਇੱਕ ਜਿਹੜੀ ਆਪਾਂ ਪੁਰਾਣੀ ਪਿਛਲੀ ਵੀਡੀਓ ਪਾਈ ਆ, ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ, ਬੜੀ ਉਹਨੂੰ ਸਲਾਹਨਾ ਕੀਤੀ। ਤੇ ਮੇਰੇ ਵੀਰ ਨਾਲ ਵੀਡੀਓ ਲਾਸਟ ਤੱਕ ਵੇਖੋ, ਬੜਾ ਵਧੀਆ ਟੌਪਿਕ ਮੈਂ ਕਵਰ ਕਰਨਾ ਅੱਜ, ਤੇ ਸਕਿਪ ਨਾ ਕਰਿਆ ਕਰੋ ਵੀਡੀਓ, ਪਤਾ ਨਹੀਂ ਲੱਗਦਾ ਫਿਰ। ਤੇ ਚੈਨਲ ਨੂੰ ਲਾਈਕ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਦਿਆ ਕਰੋ, ਜਿਹੜੇ ਤੁਹਾਨੂੰ ਸਾਡੀ ਨਵੀਂ ਵੀਡੀਓ ਆਊਗੀ ਉਸ ਵੇਲੇ ਤੁਹਾਨੂੰ ਪਤਾ ਲੱਗ ਜੂ। ਵੈਸੇ ਗਿਣੀਆਂ ਚੁਣੀਆਂ ਵੀਡੀਓ ਆਪਾਂ ਰੋਜ਼ ਤੇ ਪਾਉਂਦੇ ਨਹੀਂ, ਹਫ਼ਤੇ 'ਚ ਇੱਕ ਦੋ ਵੀਡੀਓ ਪਾਈ ਦੀਆਂ, ਠੀਕ ਹੈ ਜੀ। ਉਹ ਵੀ ਵੀਡੀਓ ਆਪਣੇ ਨੌਲੇਜਫੁੱਲ ਜਿਹੜੀਆਂ ਹੁੰਦੀਆਂ ਅਸੀਂ ਉਹ ਪਾਉਂਦੇ ਹਾਂ। ਇੱਕ ਦੋ ਬੰਦੇ ਮੈਂ ਤੁਹਾਨੂੰ ਨਾਂ ਲੈ ਕੇ ਦੱਸਦਾ ਵਾਂ, ਉਹਨਾਂ ਨੇ ਯਾਰ ਕਮੈਂਟ ਕਰਕੇ ਵੀ ਦੱਸਿਆ ਪਿਛਲੀ ਵੀਡੀਓ 'ਚ ਕਿ ਜਿਹੜੀ ਆਪਾਂ ਗੇਮਾਂ ਦੱਸੀਆਂ ਵਾ, ਕੁਛ ਖੇਡਾਂ ਉਹਨਾਂ 'ਚੋਂ ਉਹਨਾਂ ਨੇ ਯੂਜ਼ ਕੀਤੀ ਹੈ। ਯਾਰ ਵੇਖੋ, ਮੈਂ ਤੁਹਾਨੂੰ ਪਹਿਲਾਂ ਕਹਿੰਦਾ ਆਪਾਂ ਫਰੀ ਆਫ ਕੋਸਟ, ਅਸੀਂ ਕਿਸੇ ਕੋਲ ਕੋਈ ਚੀਜ਼ ਨਹੀਂ ਲੈਣੀ। ਹੁਣ ਇਹਨਾਂ ਭਰਾਵਾਂ ਕੋਲ ਕਿਹੜਾ ਕੋਈ ਲਿਆ, ਨਾ ਹੀ ਇਹਨਾਂ ਨੂੰ ਮੈਂ ਜਾਣਦਾ। ਇਹਨਾਂ ਨੇ ਸਾਡੀ ਵੀਡੀਓ ਵੇਖ ਕੇ ਹੀ ਗੇਮ ਲਾਈ ਆਪਣੇ ਕਬੂਤਰਾਂ 'ਤੇ, ਤੇ ਰਿਜ਼ਲਟ ਵੀ ਆਉਂਦੇ ਬਹੁਤ ਵਧੀਆ ਰਿਹਾ। ਇੱਕ ਭਰਾ ਵਾ ਹੈਪੀ ਸਟੂਡੀਓ ਨਾਂ ਦਾ, ਉਹਦਾ ਨਾਮ ਆ YouTube 'ਤੇ, ਉਹ ਆਂਦਾ ਭਾਜੀ ਮੈਂ ਤੁਹਾਡੀ ਖੇਡ ਵਰਤੀ ਸੀ ਆਪਣੇ ਕਬੂਤਰਾਂ 'ਤੇ, ਪਿੰਡ ਨਹੀਂ ਦੱਸਣਾ ਕਿਹੜਾ, ਤੇ 3-4 ਘੰਟੇ ਸਾਡੇ ਕਬੂਤਰ ਵਧੇ। ਯਾਰ ਵੇਖੋ, ਜਦੋਂ ਗਰਮੀ ਹੋਵੇ ਨਾ, 12-1 ਵਜੇ ਕਬੂਤਰ ਬਹਿੰਦਾ ਜਾਂ 10-11 ਵਜੇ, ਉਹ 3-4 ਘੰਟੇ ਕਬੂਤਰ ਵੱਧ ਵੱਧ ਕੇ ਜਦੋਂ ਬਹਿੰਦਾ ਤਾਂ ਬਹੁਤ ਹੁੰਦਾ। ਤੇ ਜਦੋਂ ਤੁਸੀਂ ਕਬੂਤਰ ਬਾਹਰ ਛੱਡਦੇ ਯਾਰ, ਬਾਹਰ ਨਹੀਂ ਕਬੂਤਰ ਬਹਿੰਦੇ ਜਲਦੀ ਕਿਤੇ। ਮੈਂ ਅੱਗੇ ਵੀ ਇਹ ਚੀਜ਼ 'ਤੇ ਦੱਸਦਾ, ਮੈਂ ਤੇ ਇੱਕ ਡਿਟੇਲ ਵੀਡੀਓ ਵੀ ਲੈ ਕੇ ਆਉਂਗਾ, ਠੀਕ ਹੈ ਜੀ। ਇੱਕ ਭਰਾ ਵਾ ਸਾਡਾ ਜਸਮਿੰਦਰ ਸਿੰਘ 1573, YouTube 'ਤੇ ਇਹਦਾ ਨਾਮ ਆ, ID ਆ। ਇਹਨੇ ਕਿਹਾ ਭਾਜੀ ਤੁਹਾਡੀ ਗੇਮ 'ਤੇ ਮੈਂ ਕਬੂਤਰ ਸਾਂਭੇ, ਬਹੁਤ ਜ਼ਿਆਦਾ ਹੀ ਉੱਡੇ, ਜਿੰਨੀ ਮੇਰੀ ਸੋਚ ਆ ਸੋਚੋਂ ਵੀ ਵੱਧ ਉੱਡੇ ਕਬੂਤਰ। ਤੇ ਇੰਨਾ ਕਬੂਤਰ ਉੱਡੇ ਵੀ ਰਾਤ ਨੂੰ ਕਬੂਤਰ ਬਾਹਰ ਰਹਿ ਗਏ, ਕਬੂਤਰ ਸਾਡੇ ਹੱਥ ਨਹੀਂ ਆਏ। ਤੇ ਯਾਰ ਵੇਖੋ, ਆਹ ਜਿਹੜੇ ਹੁਣ ਬੰਦੇ ਕਮੈਂਟ ਕਰਨ ਡਏ ਆ, ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰੀਆ ਕਰਦਾ, ਇਹਨਾਂ ਨੇ ਟਰਸਟ ਕੀਤਾ ਗੇਮ 'ਤੇ ਤੇ ਗੇਮ ਯੂਜ਼ ਕੀਤੀ। ਯਾਰ ਵੇਖੋ, ਇਹਨਾਂ ਕੋਲ ਮੈਂ ਕੋਈ ਪੈਸਾ ਲਿਆ ਯਾਰ? ਕਿਸਮਤ ਆਪੋ ਆਪਣੀ ਹੁੰਦੀ ਆ। ਤੇ ਹੁਣ ਇਹਨਾਂ ਬੰਦਿਆਂ ਦੇ ਨੰਬਰ ਲੱਗੇ ਆ ਜਾਂ ਇਹਨਾਂ ਦੇ ਕਬੂਤਰ ਉੱਡੇ ਆ, ਤੇ ਯਾਰ ਇਹਨਾਂ ਨੂੰ ਖੁਸ਼ੀ ਹੋਈ ਨਾ ਅਸੀਂ ਗੇਮ ਯੂਜ਼ ਕੀਤੀ ਤੇ ਰਿਜ਼ਲਟ ਮਿਲਿਆ। ਕੁਝ ਲੋਕ ਤੇ ਇਹੋ ਕਰਕੇ ਭੰਡੀ ਕਰੀ ਜਾਂਦੇ, ਯਾਰ ਲੈ ਤੁਹਾਡੇ ਆਪਣੇ ਨਹੀਂ ਉੱਡਦੇ, ਤੁਸੀਂ ਯੂਜ਼ ਨਹੀਂ ਕਰਦੇ। ਯਾਰ ਅਸੀਂ ਉਹ ਚੀਜ਼ ਦੱਸਦੇ ਹਾਂ ਜਿਹੜੀ ਚੀਜ਼ ਅਸੀਂ ਖੁਦ ਯੂਜ਼ ਕਰਦੇ। ਯਾਰ ਅੱਗੇ ਵੀ ਮੈਂ ਨਾ ਮਹਾਰਾਜ ਸੁੱਖ ਰੱਖੇ, ਪਰਮਾਤਮਾ ਮਿਹਰ ਰੱਖੇ, ਅੱਗੇ ਵੀ ਬੜੇ ਬੜੇ ਕਬੂਤਰਬਾਜ਼ੀ ਦੇ ਆਪਾਂ ਪਰਦੇ ਲਾਵਾਂਗੇ। ਅੱਗੇ ਵੀ ਤੁਹਾਨੂੰ ਦੱਸੂਗਾ ਵੀ ਕਬੂਤਰਬਾਜ਼ੀ ਇੰਨੀ ਔਖੀ ਹੈ ਨਹੀਂ ਜਿੰਨੀ ਬਣਾਈ ਲੋਕਾਂ ਨੇ, ਠੀਕ ਹੈ ਜੀ। ਤੇ ਝੂਠ ਗੱਲਾਂ ਕੋਈ ਨਹੀਂ। ਹੁਣ ਤੁਹਾਡੇ ਵਿੱਚੋਂ ਕਮੈਂਟ ਕੀਤੇ ਇੱਕ ਮੁੰਡਾ ਮਾਲਵੇ ਦਾ ਜਾਂ ਕੋਈ ਮੈਂ ਕਿਹਾ ਜਾਂ ਮੇਰਾ ਕੋਈ ਬੰਦਾ, ਮੈਂ ਇਹਨਾਂ ਨੂੰ ਜਾਣਦਾ ਵੀ ਨਹੀਂ ਯਾਰ ਬਾਈ ਫੇਸ, ਮਤਲਬ ਆਪਣੇ ਸਬਸਕ੍ਰਾਈਬਰ ਹੀ ਆ। ਤੇ ਇਸ ਕਰਕੇ ਮੇਰੇ ਵੀਰ ਤੁਸੀਂ ਵੀ ਟਰਸਟ ਕਰਿਆ ਕਰੋ, ਯੂਜ਼ ਕਰਕੇ ਵੇਖੋ ਯਾਰ ਚੀਜ਼ਾਂ। ਅਸੀਂ ਕੋਈ ਤੁਹਾਨੂੰ ਉਹ ਫੇਕ ਫਾਲਤੂ ਫੁੱਦੂ ਚੀਜ਼ ਨਹੀਂ ਦੱਸਦੇ ਜਿਹੜੀ ਨਹੀਂ ਕਿਸੇ ਕੰਮ ਦੀ। ਜਿਹੜੀ ਚੀਜ਼ ਵਰਤੀ ਆ, ਰਿਜ਼ਲਟ ਲਿਆ ਵਾ, ਉਹ ਚੀਜ਼ ਤੁਹਾਨੂੰ ਦੱਸਣੀ ਆ, ਠੀਕ ਹੈ ਜੀ। ਤੇ ਬਾਕੀ ਸਾਂਭ ਸੰਭਾਲ ਵੀ ਯਾਰ ਹੁੰਦੀ ਆ ਆਪੋ ਆਪਣੀ, ਠੀਕ ਹੈ ਜੀ। ਚਲੋ ਜ਼ਿਆਦੀਆਂ ਗੱਲਾਂ ਨਹੀਂ ਕਰਦਾ ਮੈਂ ਆਪਣੇ ਟੌਪਿਕ ਤੋਂ, ਫਿਰ ਵੀਡੀਓ ਹੋ ਜਾਂਦੀ ਥੋੜ੍ਹੀ ਜਿਹੀ ਲੰਮੀ, ਠੀਕ ਹੈ ਵੀਰ ਜੀ। ਤੇ ਅੱਜ ਵੀਰ ਜੀ ਖੇਡ ਦੀ ਮੈਂ ਗੱਲ ਕਰਨ ਲੱਗਾ ਆਲੂ ਬੁਖਾਰੇ ਦੀ ਖੇਡ ਦੀ, ਠੀਕ ਹੈ ਵੀਰ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਵੀ ਆਲੂ ਬੁਖਾਰਾ ਕਿਹੋ ਜਿਹਾ ਲੈਣਾ, ਆਲੂ ਬੁਖਾਰਾ ਕਿਹੋ ਜਿਹਾ ਹੋਣਾ ਚਾਹੀਦਾ, ਆਲੂ ਬੁਖਾਰੇ ਨੂੰ ਕਿਵੇਂ ਭੇਣਾ, ਕਿੰਨੇ ਪਾਣੀ 'ਚ ਭੇਣਾ, ਕਿਵੇਂ ਲਾਉਣਾ, ਕਿੰਨਾ ਲਾਉਣਾ ਤੇ ਕਦੋਂ ਲਾਉਣਾ, ਸਾਰੀ ਡਿਟੇਲ 'ਚ ਮੈਂ ਤੁਹਾਨੂੰ ਦੱਸੂੰਗਾ। ਤੇ ਮੇਰੇ ਭਰਾ ਤੁਸੀਂ ਚੈੱਕ ਕਰਕੇ ਜ਼ਰੂਰ ਵੇਖੋ ਆਪਣੇ ਕਬੂਤਰਾਂ 'ਤੇ। ਤੇ ਇਹ ਵੀ ਦੱਸੂੰਗਾ ਵੀ ਆਲੂ ਬੁਖਾਰੇ ਦਾ ਫੰਕਸ਼ਨ ਕੀ ਆ, ਆਲੂ ਬੁਖਾਰਾ ਕੰਮ ਕੀ ਕਰਦਾ, ਠੀਕ ਆ, ਗਰਮੀ ਕੱਢਦਾ ਜਾਂ ਸਰੀਰ ਬਣਾਉਂਦਾ ਜਾਂ ਕਿਵੇਂ, ਠੀਕ ਹੈ ਜੀ। ਤੇ ਇਹਦੀ ਲਾਉਣ ਦੀ ਬਿਲਕੁਲ ਸਹੀ ਟਾਈਮਿੰਗ ਕੀ ਹੈ ਜੋ ਅਸੀਂ ਪਰਖੀ ਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ। ਤੇ ਬਣੇ ਰਹੋ, ਟੌਪਿਕ ਬਹੁਤ ਵਧੀਆ, ਵੀਡੀਓ ਸਕਿਪ ਨਾ ਕਰਿਓ, ਅੱਗੇ ਜਾ ਕੇ ਲਾਸਟ ਤੱਕ ਵੀਡੀਓ ਜ਼ਰੂਰ ਵੇਖੋ। ਤੇ ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦਬਾ ਦਿਆ ਕਰੋ, ਜਿਹੜੀ ਤੁਹਾਨੂੰ ਜਲਦੀ ਵੀਡੀਓ ਕੋਈ ਨਵੀਂ ਅਸੀਂ ਪਾਉਂਦੇ ਹਾਂ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਚਲੋ ਵੀਰ ਜੀ ਚੱਲਦੇ ਹਾਂ ਆਪਾਂ ਆਲੂ ਬੁਖਾਰੇ 'ਤੇ। ਸਭ ਤੋਂ ਪਹਿਲਾਂ ਤੇ ਆਲੂ ਬੁਖਾਰਾ ਵੀਰ ਜੀ ਕਿਸੇ ਵੀ ਪੰਸਾਰੀ ਕੋਲ ਆਲੂ ਬੁਖਾਰਾ ਤੁਸੀਂ ਲੈ ਸਕਦੇ ਹੋ, ਤੁਹਾਡੇ ਸ਼ਹਿਰ 'ਚ, ਤੁਹਾਡੇ ਪਿੰਡ 'ਚ ਜਾਂ ਤੁਹਾਡੇ ਲਾਗੇ ਕੋਈ ਕਸਬਾ ਤੋਂ ਤੁਹਾਨੂੰ ਆਰਾਮ ਨਾਲ ਮਿਲ ਜੂ। ਜਾਂ ਹੋਰ ਤੁਹਾਨੂੰ ਮੈਂ ਬਹੁਤ ਵਧੀਆ ਤਰੀਕਾ ਦੱਸ ਦਿੰਦਾ, ਜੇ ਕਿਸੇ ਦਾ ਕੋਈ ਬੰਦਾ ਦੁਬਈ ਜਾਂ ਸਾਊਦੀ ਅਰਬ ਜਾਂ ਇਸ ਸਾਈਡ ਰਹਿੰਦਾ ਤੇ ਇਸ ਸਾਈਡ ਤੋਂ ਜੇ ਤੁਸੀਂ ਆਲੂ ਬੁਖਾਰਾ ਮੰਗਵਾ ਸਕਦੇ ਹੋ ਯਾਰ ਉਹਦਾ ਕੋਈ ਮੁਕਾਬਲਾ ਨਹੀਂ। ਇੱਕ ਪੈਕਟ ਮੰਗਾ ਲਓ, ਤੁਹਾਡਾ ਸੀਜ਼ਨ ਵਧੀਆ ਨਿਕਲ ਜੂ, ਠੀਕ ਹੈ ਜੀ। ਇੱਕ ਪੁਆਇੰਟ ਹੋ ਗਿਆ। ਹੁਣ ਆਲੂ ਬੁਖਾਰੇ 'ਤੇ ਵੀ ਬੜੀਆਂ ਰਾਇਆਂ ਵਾਂ ਵੀ ਕਿਹੋ ਜਿਹੇ ਰੰਗ, ਕੋਈ ਆਂਦਾ ਕਾਲੇ ਰੰਗ ਦਾ ਹੋਣਾ ਚਾਹੀਦਾ, ਕੋਈ ਆਂਦਾ ਲਾਲ ਰੰਗ ਦਾ ਹੋਣਾ ਚਾਹੀਦਾ। ਮੈਂ ਯਾਰ ਰੰਗਾਂ ਦੇ ਪਿੱਛੇ ਕਦੇ ਨਹੀਂ ਪਿਆ। ਤੁਸੀਂ ਵਧੀਆ ਕੁਆਲਿਟੀ ਦਾ ਆਲੂ ਬੁਖਾਰਾ ਤੁਸੀਂ ਕਹੋ ਨਾ ਜਾ ਕੇ ਪੰਸਾਰੀ ਤੁਹਾਨੂੰ ਦੇ ਦੂਗਾ। ਜਿਹੜਾ ਜ਼ਿਆਦਾ ਆਲੂ ਬੁਖਾਰਾ ਕਾਲਾ ਹੋਇਆ ਹੁੰਦਾ ਨਾ, ਉਹ ਆਲੂ ਬੁਖਾਰਾ ਥੋੜ੍ਹਾ ਵੀਰ ਜੀ ਹੁੰਦਾ ਪੁਰਾਣਾ। ਹੁਣ ਕਈ ਬੰਦੇ ਮੈਂ ਵੇਖਿਆ ਉਹ ਆਂਦੇ ਯਾਰ ਅਸੀਂ 4-4 ਸਾਲ 5-5 ਸਾਲ ਪੁਰਾਣੇ ਆਲੂ ਬੁਖਾਰੇ। ਯਾਰ ਜੀ ਇੱਕ ਫਰੂਟ ਆਲੂ ਬੁਖਾਰਾ, ਮੰਨ ਲਓ 1 ਸਾਲ ਲੰਘ ਗਿਆ, 2 ਸਾਲ ਲੰਘ ਗਿਆ, 3 ਸਾਲ ਲੰਘ ਗਿਆ, ਯਾਰ ਉਹਦੇ ਵਿੱਚ ਜਿਹੜੇ ਤੱਤ ਆ, ਉਹਦੇ ਵਿੱਚ ਜਿਹੜੀ ਐਨਰਜੀ ਆ, ਉਹ ਜੀਵਤ ਚੀਜ਼ ਨਹੀਂ ਆ। ਜਦੋਂ ਫਲ ਤੋੜ ਲਿਆ ਉਹ ਇੱਕ ਹਿਸਾਬ ਦੀ ਮਰੀ ਮਰੀ ਹੋਈ ਚੀਜ਼ ਆ। ਤੇ ਯਾਰ ਉਹਦੀ ਐਨਰਜੀ ਵਧੂਗੀ ਜਾਂ ਘਟੂਗੀ ਤੁਸੀਂ ਆਪ ਦੱਸੋ। ਸੁੱਕ ਸੁੱਕ ਕੇ ਉਹਦੇ ਵਿੱਚੋਂ ਐਨਰਜੀ ਲੋਸ ਹੁੰਦੀ ਆ, ਤਾਂ ਹੀ ਕਾਲਾ ਹੋ ਜਾਂਦਾ। ਵੀਰ ਜੀ ਆਲੂ ਬੁਖਾਰਾ ਕਾਲੇ ਨਹੀਂ, ਥੋੜ੍ਹੇ ਜਿਹੇ ਮਿਟਮੈਲੇ ਕਲਰ ਦਾ ਹੁੰਦਾ, ਹਲਕਾ ਜਿਹਾ ਲਾਲ ਹੋਵੇ, ਤਾਜ਼ਾ ਆਲੂ ਬੁਖਾਰਾ ਹੋਵੇ, ਉਹ ਯਾਰ ਯੂਜ਼ ਕਰੋ। ਮੈਂ ਤੇ ਉਹਦਾ ਰਿਜ਼ਲਟ ਲਿਆ, ਬਹੁਤ ਵਧੀਆ ਰਿਜ਼ਲਟ ਜੀ। ਪੁਰਾਣੇ 4-4 ਸਾਲ ਯਾਰ ਮੈਨੂੰ, ਚਲੋ ਕਿਸੇ ਭਰਾ ਦਾ ਹੋਊਗਾ ਤਜਰਬਾ ਤੇ ਆਪਾਂ ਕਹਿ ਨਹੀਂ ਸਕਦੇ, ਪਰ ਮੈਂ ਤੈਨੂੰ ਦੱਸਦਾ ਵੀ ਤਾਜ਼ੀ ਚੀਜ਼ ਜਿਹੜੀ ਤਾਜ਼ੀ, ਇਹ ਨਹੀਂ ਵੀ ਹੁਣ ਤਾਜ਼ਾ ਆਲੂ ਬੁਖਾਰਾ ਲੈ ਕੇ ਭੇ ਲਓ, ਸੁੱਕਾ ਆਲੂ ਬੁਖਾਰਾ ਹੋਵੇ, ਫਰੈਸ਼ ਹੋਵੇ, ਜ਼ਿਆਦਾ ਪੁਰਾਣਾ ਨਾ ਹੋਵੇ, ਠੀਕ ਹੈ ਜੀ, ਉਹ ਆਲੂ ਬੁਖਾਰਾ ਯੂਜ਼ ਕਰੋ। ਵੀਰ ਜੀ ਵੇਖੋ, ਆਲੂ ਬੁਖਾਰਾ ਕਬੂਤਰਾਂ ਦੇ ਹਿਸਾਬ ਨਾਲ ਲੱਗਦਾ। ਜੇ ਤੇ ਕਿਸੇ ਨੇ ਐਵਰੇਜ ਦੀ ਬਾਜੀ ਉਡਾਉਣੀ ਆ, 6 ਕਬੂਤਰ ਉਡਾਉਣੇ ਤੇ 3 ਆਲੂ ਬੁਖਾਰੇ ਭੇਜ ਦਿਓ, ਸੱਤਾਂ ਨੂੰ ਵੀ ਲੱਗ ਜਾਂਦਾ ਉਹ, ਠੀਕ ਹੈ ਜੀ, ਪਾਣੀ ਓਨਾ ਵੱਧ ਜਾਂਦਾ, ਠੀਕ ਹੈ ਜੀ। ਅਸੀਂ ਤੇ 2.5 3, 3 ਆਲੂ ਬੁਖਾਰੇ ਭੇਜ ਦਈਦੇ ਆ, ਬਾਕੀ ਪਾਣੀ ਡੋਲੀ ਦਾ ਨਹੀਂ, ਉਹ ਕਬੂਤਰਾਂ ਨੂੰ ਪਾ ਦਈਦਾ, ਕਬੂਤਰਾਂ ਵਾਸਤੇ ਦੂਜਿਆਂ ਵਾਸਤੇ ਬੜਾ ਵਧੀਆ ਹੁੰਦਾ। ਹੁਣ ਹੋ ਗਿਆ ਜੀ ਆਲੂ ਬੁਖਾਰਾ ਕਿਹੋ ਜਿਹਾ ਲਾਉਣਾ ਤੁਹਾਨੂੰ ਮੈਂ ਦੱਸਦਾ। ਹੁਣ ਵੇਖੋ ਜੀ ਆਲੂ ਬੁਖਾਰੇ ਦਾ ਫੰਕਸ਼ਨ ਕੀ ਆ। ਆਲੂ ਬੁਖਾਰਾ ਵੀਰ ਜੀ ਇੱਕ ਇਹੋ ਜਿਹਾ ਫਰੂਟ ਆ ਜੋ ਗਰਮੀ ਦੀ ਜਾਨ ਹੈ। ਗਰਮੀ ਵਾਲੇ ਸੀਜ਼ਨ 'ਚ ਆਲੂ ਬੁਖਾਰਾ ਜਲਾਬ ਦੇ ਤੌਰ 'ਤੇ ਕਬੂਤਰਾਂ ਨੂੰ ਲਾ ਦਿੰਦੇ ਹਾਂ ਆਪਾਂ, ਅਤੇ ਤਾਕਤ ਦੇਣ ਵਾਸਤੇ ਵੀ ਲਾ ਦਿੰਦੇ। ਇਹ ਕਬੂਤਰ ਦੀ ਜਿਹੜੀ ਅੰਦਰ ਦੀ ਜਿਹੜੇ ਆਲੂ ਬੁਖਾਰਾ ਹੁੰਦਾ ਨਾ, ਮੈਂ ਅੱਗੇ ਪਿੱਛੇ ਵੀਡੀਓ ਵੀ ਪਾਈ ਆ, ਵੇਖ ਲਿਓ ਡਿਟੇਲ 'ਚ ਸਾਰਾ ਉਹਦੇ ਬਾਰੇ ਮੈਂ ਦੱਸਿਆ ਆਲੂ ਬੁਖਾਰਾ ਕੀ ਚੀਜ਼ ਹੁੰਦੀ। ਵਿਟਾਮਿਨਾਂ ਦੀ ਭਰਪੂਰ ਖਜ਼ਾਨਾ ਵਾ, ਇਹ 'ਚ ਇੰਨੇ ਮਲਟੀ ਵਿਟਾਮਿਨ ਹੁੰਦੇ ਆ। ਅਤੇ ਜਦੋਂ ਕਬੂਤਰ ਨੂੰ ਆਪਾਂ ਦਿੰਦੇ ਨਾ, ਕਬੂਤਰ ਦੀ ਇਹ ਐਨਰਜੀ ਪੂਰੀ ਕਰਦਾ, ਕਬੂਤਰ ਨੂੰ ਭੁੱਖ ਨਹੀਂ ਲੱਗਣ ਦਿੰਦਾ, ਉਹਦੀ ਭੁੱਖ ਮਾਰਦਾ। ਯਾਰ ਵੇਖੋ ਹੁਣ ਜਦੋਂ ਅਸੀਂ 20 ਰੋਟੀਆਂ ਖਾ ਲੈਂਦੇ ਤਾਂ ਕਦੋਂ ਪਚਣੀਆਂ, ਵੇਖੋ 20 ਗਿਰੀਆਂ ਕਦੋਂ ਪਚਣੀਆਂ। ਉਹ ਜਦੋਂ ਅਸੀਂ ਆਲੂ ਬੁਖਾਰਾ ਲਾਉਂਦੇ ਹਾਂ ਅਤੇ ਆਲੂ ਬੁਖਾਰਾ ਇੱਕ ਆ, ਉਹਦਾ ਲਾਉਣਾ ਪਾਣੀ, ਉਹ ਹਜ਼ਮ ਵੀ ਜਲਦੀ ਹੋ ਜਾਂਦਾ ਅਤੇ ਸਰੀਰ ਨੂੰ ਅੰਦਰੋਂ ਜਿਹੜੀ ਉਹਦਾ ਨਿਚੋੜ ਹੁੰਦਾ, ਜਿਹੜਾ ਉਹਦੀ ਤਾਕਤ ਹੁੰਦੀ ਆ, ਸਰੀਰ ਨੂੰ ਬਣਾਉਂਦਾ ਅਤੇ ਕਬੂਤਰ ਥੱਲਿਓਂ ਲਾਲ ਕਰਦਾ। ਅਤੇ ਜਿਹੜਾ ਕਬੂਤਰ ਦੀ ਪਾਣੀ ਦੀ ਜਿਹੜੀ ਤਪਸ਼ ਹੁੰਦੀ ਨਾ, ਜਿੱਦਾਂ ਪਾਣੀ ਦੀ ਜਿਹੜੀ ਉਹਦੀ ਮਤਲਬ ਕਿ ਮੈਂ ਪਾਣੀ ਪੀ, ਉਹ ਪਾਣੀ ਦੀ ਜਿਹੜੀ ਉਹਦੀ ਚਾਹਨਾ ਹੁੰਦੀ ਉਹਨੂੰ ਘੱਟ ਕਰਦਾ। ਯਾਨੀ ਕਿ ਕਹਿਣ ਦਾ ਭਾਵ ਆ ਕਿ ਉਹਦੀ ਡੀਹਾਈਡਰੇਸ਼ਨ ਨੂੰ ਦੂਰ ਕਰਦਾ ਅਤੇ ਪਾਣੀ ਦੀ ਕਮੀ ਨੂੰ ਵੀ ਇਹ ਪੂਰੀ ਕਰਦਾ। ਇਹ ਆਲੂ ਬੁਖਾਰੇ ਦੇ ਫੰਕਸ਼ਨ ਮੈਂ ਤੁਹਾਨੂੰ ਦੱਸਤਾ, ਅਤੇ ਜੇ ਡਿਟੇਲ 'ਚ ਵੇਖਣਾ ਪਿੱਛੇ ਆਪਣੀ ਵੀਡੀਓ। ਆਲੂ ਬੁਖਾਰਾ ਵੀਰ ਜੀ ਭੇੜੋ, ਇੱਕ ਕੱਚ ਦਾ ਗਲਾਸ ਲਓ, ਜਿਸ ਤਰ੍ਹਾਂ ਤੁਸੀਂ ਐਤਵਾਰ ਬਾਜੀ ਛੱਡਣੀ ਆ, ਸ਼ਨੀਚਰਵਾਰ 10 ਵਜੇ ਕੱਚ ਦਾ ਗਲਾਸ ਇੱਕ ਲੈ ਲਓ, ਜਿਹਦੇ ਵਿੱਚ ਭਰੋ ਕੱਚ ਦੇ ਗਲਾਸ ਨੂੰ ਪੂਰਾ, 2-3 ਆਲੂ ਬੁਖਾਰੇ ਵਿੱਚ ਸੁੱਟ ਦਿਓ। ਜੇ ਛੇਆਂ ਕਬੂਤਰ ਹੁੰਦੇ, ਜੇ ਇੱਕ ਕਬੂਤਰ ਹੁੰਦਾ ਤਾਂ ਇੱਕ ਹੀ ਆਲੂ ਬੁਖਾਰਾ ਬਹੁਤ ਆ। ਉੱਤੋਂ ਢੱਕ ਦਿਓ, ਧੁੱਪ ਦੇ ਵਿੱਚ ਰੱਖ। ਹੁਣ ਆ ਗਿਆ ਜੀ ਆਲੂ ਬੁਖਾਰੇ ਭੇਣ ਦਾ ਟਾਈਮ, ਵੀ ਆਲੂ ਬੁਖਾਰਾ ਭਿਉਣਾ ਕਦੋਂ। ਵੀਰ ਜੀ ਇੱਕ ਕੱਚ ਦਾ ਗਲਾਸ ਲਓ, ਪੂਰਾ ਪਾਣੀ ਦਾ ਭਰ ਲਓ, ਜਿੰਨੇ ਕਬੂਤਰ ਦੇ ਹਿਸਾਬ ਨਾਲ ਆਲੂ ਬੁਖਾਰਾ, ਇੱਕ ਕਬੂਤਰ ਤੇ ਇੱਕ ਹੀ ਬਹੁਤ ਆ, ਜੇ 6 ਕਬੂਤਰ ਲਾਉਣੇ 3 ਆਲੂ ਬੁਖਾਰੇ ਭੇ ਦਿਓ। ਕਬੂਤਰ ਨੂੰ ਜੇ ਹਿਸਾਬ ਨਾਲ ਲਾਉਣਾ ਉਸ ਹਿਸਾਬ ਨਾਲ ਭੇ ਲਓ। ਵੀਰ ਜੀ ਅਸੀਂ ਤੇ ਲਾਉਣੇ ਕਬੂਤਰ ਨੂੰ ਸ਼ਾਮਾਂ ਨੂੰ ਆਲੂ ਬੁਖਾਰਾ, ਅਤੇ ਅਸੀਂ ਸਵੇਰੇ ਕੀ ਕਰਦੇ, ਜਦੋਂ ਸਵੇਰੇ ਕਬੂਤਰ ਸਾਂਭਦੇ ਹਾਂ, ਠੀਕ ਹੈ ਜੀ, ਅਤੇ ਉਦੋਂ ਹੀ ਆਲੂ ਬੁਖਾਰਾ ਭੇ ਲੈਂਦੇ। ਘੱਟ ਤੋਂ ਘੱਟ ਵੀਰ ਜੀ ਤੁਹਾਡਾ ਆਲੂ ਬੁਖਾਰਾ 8 ਤੋਂ 10 ਘੰਟੇ ਤੱਕ ਭਿੱਜਾ ਰਹਿਣਾ ਚਾਹੀਦਾ। ਸਵੇਰੇ 6 ਵਜੇ ਉੱਠੋ, ਕੱਚ ਦੀ ਗਲਾਸੀ ਆਲੂ ਬੁਖਾਰੇ ਪਾ ਦਿਓ, ਢੱਕ ਦਿਓ ਉੱਤੋਂ ਤੇ ਰੱਖ ਦਿਓ ਬਾਹਰ ਜਿੱਥੇ ਮਾੜੀ ਜਿਹੀ ਨੂੰ ਧੁੱਪ ਪਵੇ। ਦੁਪਹਿਰੇ 12 ਵਜੇ ਤੱਕ ਉੱਥੇ ਪੈਣ ਤੇ ਚੁੱਕ ਕੇ ਅੰਦਰ ਰੱਖ ਲਓ। ਸ਼ਾਮਾਂ ਨੂੰ ਜਦੋਂ ਆਲੂ ਬੁਖਾਰਾ ਦੇਣਾ, ਅਸੀਂ ਲਾਉਣੇ ਵੀਰ ਜੀ 5 ਤੋਂ 6 ਵਜੇ ਦੇ ਵਿੱਚ ਆਲੂ ਬੁਖਾਰਾ। ਸ਼ਾਮਾਂ ਨੂੰ ਜਦੋਂ ਕਬੂਤਰ ਬਦਾਮ ਬਦੂਮ ਖਿੱਚ ਜਾਂਦਾ, ਪਾਣੀ ਪੂਣੀ ਲੱਗ ਜਾਂਦਾ ਉਹਨੂੰ, ਉਦੋਂ ਅਸੀਂ ਆਲੂ ਬੁਖਾਰਾ ਲਾਉਣੇ। ਤੁਸੀਂ ਕੀ ਕਰਨਾ ਵਾ, ਜਦੋਂ ਚੁੱਕ ਕੇ ਆਲੂ ਬੁਖਾਰਾ ਅੰਦਰ ਰੱਖਣਾ ਨਾ, 2-3 ਵਜੇ ਉਹਨੂੰ ਚੰਗੀ ਤਰ੍ਹਾਂ ਮਸਲ ਲੈਣਾ, ਮਸਲ ਕੇ ਉਹਦਾ ਪਾਣੀ ਕੱਢ ਕੇ ਰੱਖ ਲੈਣਾ। ਹੁਣ ਕਈ ਭਰਾ ਆਂਦੇ ਮਸਲਣਾ ਨਹੀਂ ਚਾਹੀਦਾ, ਯਾਰ ਆਪੋ ਆਪਣੇ ਧਾਰਨਾ ਵਾ। ਅਸੀਂ ਤਾਂ ਆਲੂ ਬੁਖਾਰੇ ਨੂੰ ਮਸਲ ਕੇ ਪੂਰਾ ਪੋਣੀ ਨਾਲ ਛਾਣ ਲਈਦਾ, ਫਿਰ ਉਹਨੂੰ ਕੱਪੜ ਛਾਣ ਕਰਕੇ 1-2 ਵਜੇ ਗਲਾਸ 'ਚ ਪਾ ਕੇ ਫਰਿੱਜ 'ਚ ਰੱਖ ਲਈਦਾ। ਠੀਕ ਹੈ ਵੀਰ ਜੀ, ਰੱਖ ਲਿਆ ਫਰਿੱਜ ਦੇ ਵਿੱਚ। ਹੁਣ ਆ ਗਿਆ ਜੀ ਆਲੂ ਬੁਖਾਰਾ ਲਾਉਣ ਦਾ ਟਾਈਮ। ਅਸੀਂ ਲਾਉਣੇ ਜੀ 5 ਤੋਂ 6 ਵਜੇ ਦੇ ਵਿੱਚ। ਜੇ ਆ ਬਦਾਮ ਖਿੱਚ ਗਿਆ ਕਬੂਤਰ ਤੇ 5 ਵਜੇ ਲਾ ਲਈਦਾ, ਨਹੀਂ ਤੇ ਅੱਧਾ ਘੰਟਾ ਹੋਰ ਵੇਟ ਕਰ ਲਈਦਾ, ਉਦੋਂ ਤੱਕ ਕਬੂਤਰ ਵਿਹਲਾ ਹੋਇਆ ਹੁੰਦਾ ਸਾਡਾ, ਜਿੰਨੇ ਬਦਾਮ ਆਪਾਂ ਦਿੱਤੇ ਹੁੰਦੇ ਆ ਸਵੇਰੇ। ਲਾਉਣ ਦਾ ਵੀਰ ਜੀ ਕੱਚ ਦੇ ਗਲਾਸ ਦੇ ਵਿੱਚ ਤਾਂ ਤੁਸੀਂ ਪਾਇਆ ਤੇ ਐਂ ਤੁਸੀਂ ਗਲਾਸ ਫੜ ਲੈਣਾ, ਮੈਂ ਪਿਛਲੀ ਵੀਡੀਓ 'ਚ ਦੱਸਿਆ ਆਪਣੇ ਵੀਰ ਜੀ, ਇੰਨਾ ਕੁ ਪਤਲਾ ਲਾਉਣਾ ਵੀ ਆਲੂ ਬੁਖਾਰਾ ਉਦੋਂ ਕੋਈ ਨੁਕਸਾਨ ਨਾ ਕਰੇ, ਨਾ ਜ਼ਿਆਦਾ ਗਾੜਾ ਤੇ ਨਾ ਜ਼ਿਆਦਾ ਪਤਲਾ। ਹੁਣ ਤੁਸੀਂ ਗਲਾਸ ਫੜ ਲੈਣਾ ਐਂ ਕਰਕੇ ਹੱਥ 'ਚ ਆਪਣੇ 'ਚ, ਆਲੂ ਬੁਖਾਰੇ 'ਚ ਓਨਾ ਹੀ ਪਾਣੀ ਪਾਉਣਾ ਵੀ ਜਿਸ ਤਰ੍ਹਾਂ ਆਹ ਗਲਾਸ ਫੜਿਆ ਮੈਂ ਤੇ ਗਲਾਸ ਦੇ ਵਿੱਚੋਂ ਮੈਨੂੰ ਆਹ ਆਪਣੀਆਂ ਤਿੰਨੇ ਉਂਗਲਾਂ ਦਿਖਾਈ ਦੇਣ, ਹਿਸਾਬ ਲਾ ਲਓ ਵੀ ਇੰਨਾ ਆਲੂ ਬੁਖਾਰਾ ਬਿਲਕੁਲ ਸੈੱਟ ਹੁੰਦਾ। ਇਹ ਆਲੂ ਬੁਖਾਰਾ ਤੁਸੀਂ ਲੈ ਲੈਣਾ, ਇਸ ਹਿਸਾਬ ਨਾਲ ਪਾਣੀ ਲੈ ਲੈਣਾ ਉਹਦਾ। 5 ਤੋਂ 6 ਤੁਹਾਨੂੰ ਮੈਂ ਟਾਈਮ ਦੱਸਤਾ, ਤੇ ਉਹਦੇ ਵਿੱਚ ਤੁਸੀਂ ਲਾ ਦੇਣਾ ਕਬੂਤਰ ਨੂੰ 10 ml ਪੂਰਾ ਭਰ ਕੇ ਸਿਰਿੰਜ, 10 ml ਮਿਣ ਕੇ ਆਲੂ ਬੁਖਾਰਾ ਲਾ ਦੇਣਾ ਤੇ 5 ml ਨਾਲ ਸਾਦਾ ਪਾਣੀ ਲਾ ਕੇ ਕਬੂਤਰ ਛੱਡ ਦੇਣਾ। ਜੇ ਤਾਂ ਤੁਸੀਂ ਕਬੂਤਰ ਦਿਨੇ ਬੜਾ ਵਧੀਆ ਸਾਂਭਿਆ ਹੋਵੇ ਤਾਂ ਕਬੂਤਰ ਬਣਿਆ ਹੋਵੇ ਜੀ ਬਹੁਤ ਵਧੀਆ, ਤੇ ਜਿਹੜੀ ਉਹ ਬਣਿਆ ਕਬੂਤਰ ਉਹਨੂੰ ਹੋਰ ਐਨਰਜੀ ਜ਼ਿਆਦਾ ਦੇ ਦੂ ਆਲੂ ਬੁਖਾਰਾ। ਠੀਕ ਹੈ ਵੀਰ ਜੀ। ਜਿੰਨੇ ਕਬੂਤਰ ਦੀ ਦਿਨ ਦੀ ਰਿਹਾਇਸ਼ ਆ ਅੰਦਰ, ਉਹਦੀ ਮਾੜੀ ਮੋਟੀ ਗਰਮੀ ਆ, ਮਾੜਾ ਮੋਟਾ ਉਹਦੇ ਵਿੱਚ ਕੋਈ ਹੋਰ ਅੰਦਰ ਉਹਦੇ ਕੋਈ ਸਿਸਟਮ ਖਰਾਬ ਹੋਇਆ, ਉਹਦਾ ਪਾਚਨ ਕਿਰਿਆ ਡਿਸਟਰਬ ਹੋਈ ਆ, ਜਾਂ ਉਹਨੂੰ ਐਨਰਜੀ ਦੀ ਕਮੀ ਆ, ਜਾਂ ਹੋਰ ਸਾਰੀਆਂ ਲੋੜਾਂ ਨੂੰ ਨਾ ਆਲੂ ਬੁਖਾਰੇ ਨੇ ਪੂਰੀਆਂ ਕਰ ਦੇਣੀਆਂ। ਤੁਸੀਂ ਖੁਦ ਹੀ ਵੇਖੋਗੇ ਜਦੋਂ ਆਲੂ ਬੁਖਾਰਾ ਲੱਗਾ ਹੋਊਗਾ, 2-3 ਘੰਟੇ ਬਾਅਦ ਜਦੋਂ ਕਬੂਤਰ ਤੁਸੀਂ ਨੋਰਮਲ ਖੁੱਲ੍ਹਾ ਛੱਡੋਗੇ, ਕਬੂਤਰ ਤੁਹਾਨੂੰ ਆਪੇ ਦੱਸ ਦੂ ਵੀ ਯਾਰ ਮੇਰੇ 'ਚ ਤਾਕਤ ਹੈਗੀ, ਮੈਂ ਸਵੇਰੇ ਉੱਡ ਕੇ ਪਾਊਂਗਾ। ਠੀਕ ਹੈ ਵੀਰ ਜੀ। ਸਾਡਾ ਤੇ ਆਲੂ ਬੁਖਾਰਾ ਲਾਉਣ ਦਾ ਵੀਰ ਜੀ ਟਾਈਮ ਆ ਵਾ। ਇਸ ਤੋਂ ਬਾਅਦ ਜੇ ਤੁਸੀਂ ਕਬੂਤਰ ਗਰਮ ਕਰਦੇ ਜੋ ਤੇ ਕਬੂਤਰ ਨੂੰ 7 ਵਜੇ ਤੋਂ ਲੈ ਕੇ 8 ਵਜੇ ਦੇ ਮੌਸਮ ਦੇ ਹਿਸਾਬ ਨਾਲ ਕਿੰਨਾ ਵੱਧ ਘੱਟ ਗਰਮ ਕਰਨਾ ਉਹ ਗਰਮ ਕਰ ਲਓ। ਤੇ ਸ਼ਾਮ ਨੂੰ ਰਾਤ ਨੂੰ ਅਸੀਂ ਤੇ ਦਿਨੇ ਪਾਣੀ ਜਿਹੜਾ ਬਣਾਇਆ ਮੈਂ ਤੁਹਾਨੂੰ ਦੱਸਿਆ, ਪਾਣੀ ਦੇ ਕੇ ਤੇ ਸਵੇਰੇ ਜਾਂਦੇ ਨੂੰ ਪਾਣੀ ਦੇ ਕੇ ਤੇ ਨਾਲ ਜਿਹੜੀ ਤੁਸੀਂ ਕੋਈ ਗੋਲੀ ਯੂਜ਼ ਕਰਦੇ ਤੇ ਗੋਲੀ ਯੂਜ਼ ਕਰਕੇ ਤੇ ਉਡਾ ਦਿਓ ਕਬੂਤਰ ਨੂੰ। ਤੇ ਵੀਰ ਜੀ, ਤੁਹਾਨੂੰ ਕਬੂਤਰ ਆਪੇ ਦੱਸੂਗਾ ਵੀ ਮੈਂ ਅੱਜ ਕੁਛ ਕਰਕੇ ਪਾਊਂਗਾ। ਠੀਕ ਹੈ ਵੀਰ ਜੀ, ਇਹ ਹੀ ਅੱਜ ਦੀ ਵੀਡੀਓ, ਆਲੂ ਬੁਖਾਰਾ ਲਾਉਣ ਦਾ ਤਰੀਕਾ, ਆਲੂ ਬੁਖਾਰਾ ਸਾਰਾ ਮੈਂ ਡਿਟੇਲ ਦੇ ਵਿੱਚ ਦੱਸਤਾ। ਤੇ ਵੀਰ ਜੀ, ਯੂਜ਼ ਜ਼ਰੂਰ ਕਰਕੇ ਵੇਖਿਓ। ਸੀ ਤੇ ਯਾਰ ਤੁਸੀਂ ਬਾਜੀ ਦੇ ਵਿੱਚ ਨਾ ਯੂਜ਼ ਕਰੋ, ਜੇ ਤੁਹਾਨੂੰ ਨਹੀਂ ਡਾਊਟ ਆ, ਸ਼ੱਕ ਆ, ਤੁਸੀਂ ਨੋਰਮਲ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਹੁਣ ਫੜਕਾਂ ਅੱਜ ਕੱਲ੍ਹ ਤੇ ਗਰਮੀ ਲੱਗਣ ਡਈ, ਆਲੂ ਬੁਖਾਰਾ ਯੂਜ਼ ਕਰਕੇ ਵੇਖੋ, ਤੁਹਾਨੂੰ ਪਤਾ ਆਪੇ ਲੱਗ ਜੂਗਾ ਵੀ ਵਾਕਈ alubukhare di khed ਕੋਈ ਕੰਮ ਕਰਦੀ ਆ ਜਾਂ ਨਹੀਂ ਕਰਦੀ। ਕਈ ਬੰਦੇ ਆਂਹਦੇ ਆ, ਬੜੇ ਬੜੇ ਤਗੜੇ ਖਿਡਾਰੀ ਵੀ, ਮੈਂ ਨਾਂ ਤੇ ਹੁਣ ਕੀ ਆਂਹਦੇ, ਅਸੀਂ ਆਲੂ ਬੁਖਾਰਾ ਯੂਜ਼ ਕਰਦੇ ਹਾਂ। ਤੇ ਕਈ ਬੜੇ ਬੜੇ ਖਿਡਾਰੀ ਇਹ ਵੀ ਗੱਲ ਆ ਤੇ ਯਾਰ ਦੁਨੀਆ ਆਲੂ ਬੁਖਾਰੇ ਦੇ ਮਗਰ ਹੀ ਭੱਜੀ ਫਿਰਦੀ ਆ। ਯਾਰ ਇਕੱਲੇ ਆਲੂ ਬੁਖਾਰੇ ਦੇ ਮਗਰ ਨਹੀਂ, ਆਲੂ ਬੁਖਾਰਾ ਵੀ ਇੱਕ ਖੇਡ ਦਾ ਹਿੱਸਾ ਵਾ, ਉਹਦੇ ਵਿੱਚ ਸਾਰੇ ਯੂਜ਼ ਕਰਦੇ ਯਾਰ, ਕੋਈ ਦੱਸੇ ਨਾ ਦੱਸੇ, ਜੇਬਾਂ 'ਚ ਸਾਰੀਆਂ 'ਚ ਪਏ ਹੁੰਦੇ। ਹੁਣ ਉਹ ਨਹੀਂ ਦੱਸਦੇ, ਪਰਦਾ ਰੱਖਣਾ ਚਾਹੁੰਦੇ, ਮੈਨੂੰ ਨਹੀਂ ਪਤਾ, ਪਰ ਆਲੂ ਬੁਖਾਰਾ ਮਲਵਈ ਕਬੂਤਰਾਂ ਦੇ ਛੱਡ ਹੀ ਦਿਓ ਗੱਲ, ਤੁਸੀਂ ਦੇਸੀ ਕਬੂਤਰ ਹਾਈ ਫਲਾਇਰਾਂ ਦੇ ਵਿੱਚ ਲੋਕ ਯੂਜ਼ ਕਰਦੇ ਯਾਰ। ਹੋਰ ਇਹ ਤੋਂ ਵੱਡੀ ਤੁਹਾਨੂੰ ਮੈਂ ਕੀ ਗੱਲ ਦੱਸਾਂ। ਤੇ ਯੂਜ਼ ਕਰੋ। ਤੇ ਜੇ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਲਾਈਕ ਕਰੋ, ਚੈਨਲ subscribe ਕਰੋ ਤੇ ਬੈਲ ਆਈਕਨ ਨੂੰ ਦਬਾ ਦਿਓ ਵੀ ਵੀਡੀਓ ਤੁਹਾਨੂੰ ਜਲਦੀ ਮਿਲੇ। ਤੇ ਜਲਦੀ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਟੌਪਿਕ ਦੇ ਨਾਲ। ਤੇ ਕਮੈਂਟ ਯਾਰ ਜ਼ਰੂਰ ਕਰਿਆ ਕਰੋ, ਕਮੈਂਟਾਂ ਤੋਂ ਬਗੈਰ ਫਿਰ ਪਤਾ ਨਹੀਂ ਲੱਗਦਾ। ਸੱਜਣ ਭਰਾ ਫੋਨ ਨੰਬਰ ਮੰਗਦੇ, ਨਹੀਂ ਯਾਰ ਫੋਨ ਨੰਬਰ ਕਿਸੇ ਵੇਲੇ ਦਿੱਤਾ ਜਾਂਦਾ। ਕਮੈਂਟ ਕਰੋ ਯਾਰ, ਕਮੈਂਟਾਂ 'ਚ ਮੈਂ ਰਿਪਲਾਈ ਜ਼ਰੂਰ ਕਰਦਾ, ਨਾਮ ਵੀ ਲੈਂਦਾ ਬੰਦਿਆਂ ਦੇ। ਅੱਗੇ ਤੋਂ ਜੇ ਕੋਈ ਵਧੀਆ ਕਮੈਂਟ ਕਰੂ, ਉਹਦਾ ਜ਼ਿਕਰ ਵੀ ਆਪਾਂ ਕਰਿਆ ਕਰਾਂਗੇ ਆਪਣੀ ਵੀਡੀਓ 'ਚ ਵੀ ਯਾਰ ਫਲਾਣੇ ਬੰਦੇ ਦਾ ਕਮੈਂਟ ਆ। ਤੇ ਜੇ ਕੋਈ ਸਵਾਲ ਜਵਾਬ, ਉਹ ਵੀ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ। ਤੇ ਇੰਨਾ ਹੀ ਕਹਿੰਦਾ ਹੋਇਆ, ਖਿਮਾ ਦਾ ਜਾਚਕ ਹਾਂ। ਤੇ ਇੰਨਾ ਹੀ ਕਹਿੰਦਾ ਹੋਇਆ ਵੀਡੀਓ ਅੱਜ ਦੀ ਆਪਾਂ ਸਮਾਪਤ ਕਰਨ ਲੱਗੇ ਹਾਂ। ਅਗਲੀ ਵੀਡੀਓ 'ਚ ਜਲਦੀ ਆਪਾਂ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।